ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਪੰਜਾਬੀ ਬੋਲੀਆਂ ਦੇ ਚੈਨਲ ਵਿੱਚ। ਤੇ ਅੱਜ ਆਪਾਂ ਇੱਕ ਸੌ ਤੀਹ ਤੋਂ ਲੈ ਕੇ ਇੱਕ ਸੌ ਛਿਆਹਠ ਤੱਕ ਬੋਲੀਆਂ ਲੈ ਕੇ ਆਏ ਹਾਂ। ਬਹੁਤ ਸੋਹਣੀਆਂ ਤੇ ਥੋੜ੍ਹੀਆਂ ਜਿਹੀਆਂ ਲੰਮੀਆਂ ਬੋਲੀਆਂ ਨੇ, ਧਿਆਨ ਨਾਲ ਸੁਣਿਓ ਤੇ ਜਿਹੜੀ ਬੋਲੀ ਤੁਹਾਨੂੰ ਸਾਰਿਆਂ ਤੋਂ ਬੈਸਟ ਲੱਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇਰੀ ਮਾਂ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਤੇਰੀ ਮਾਂ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਏ। ਨਹਾ ਧੋ ਕੇ ਮੁੰਡਾ ਖੁੰਡਾ ਉੱਤੇ ਬਹਿੰਦਾ, ਨਹਾ ਧੋ ਕੇ ਮੁੰਡਾ ਖੁੰਡਾ ਉੱਤੇ ਬਹਿੰਦਾ, ਅੱਡੀਆਂ ਦੀ ਮੈਲ ਨਾ ਲਾਹੁੰਦਾ। ਮੁੰਡਾ ਰੰਨਾਂ ਪਸੰਦ ਲਿਆਉਂਦਾ ਸੀ, ਮੁੰਡਾ ਰੰਨਾਂ ਪਸੰਦ ਨਾ ਲਿਆਉਂਦਾ ਸੀ। ਕਾਲਿਆ ਹਰਨਾ ਬਾਗੀ ਝਰਨਾ, ਤੇਰੇ ਸਿੰਗਾਂ ਦਾ ਕੀ ਕੁਝ ਲਿਖਿਆ ਵੇ। ਤਿੱਤਰ ਤੇ ਮੁਰਗਈਆਂ, ਤਿੱਤਰ ਤੇ ਮੁਰਗਈਆਂ, ਅੱਗੇ ਤਾਂ ਟੱਪਦਾ ਨੌ ਨੌ ਕੋਠੇ, ਹੁਣ ਨਾ ਟੱਪਦੀਆਂ ਖਾਈਆਂ ਵੇ। ਖਾਈ ਟੱਪਦੇ ਦੇ ਲੱਗ ਗਿਆ ਕੰਡਾ, ਖਾਈ ਟੱਪਦੇ ਦੇ ਲੱਗ ਗਿਆ ਕੰਡਾ, ਦਿੰਦਾ ਏ ਰਾਮ ਦੁਹਾਈ ਵੇ। ਮਾਸ ਮਾਸ ਤੇਰਾ ਕੁੱਤਿਆਂ ਖਾਧਾ, ਮਾਸ ਮਾਸ ਤੇਰਾ ਕੁੱਤਿਆਂ ਖਾਧਾ, ਹੱਡੀਆਂ ਰੇਤ ਰਲਾਈ। ਚੁਗ ਚੁਗ ਹੱਡੀਆਂ ਪਿੰਜਰ ਬਣਾਇਆ, ਚੁਗ ਚੁਗ ਹੱਡੀਆਂ ਪਿੰਜਰ ਬਣਾਇਆ। ਸਈਆਂ ਵੇਖਣ ਆਈਆਂ ਇਹਨਾਂ ਸਈਆਂ ਦੇ, ਇਹਨਾਂ ਸਈਆਂ ਦੇ ਚੱਕਵੇਂ ਲਹਿੰਗੇ ਪਿਕਲੀ ਪਿਪਲੀ ਪੀਂਘਾਂ ਪਾਈਆਂ। ਹਾਲੇ ਕਿਆ ਦਾ ਠਾਣਾ ਆਇਆ, ਹਾਲੇ ਕਿਆ ਦਾ ਠਾਣਾ ਆਇਆ, ਉਹਨੇ ਆਣ ਲੁਹਾਈਆਂ। ਬਿਸ਼ਨੋ ਦੇ ਚਰਖੇ ਤੇ ਗਿਣ ਗਿਣ ਮੇਖਾਂ ਲਾਈਆਂ, ਬਿਸ਼ਨੋ ਦੇ ਚਰਖੇ ਤੇ ਗਿਣ ਗਿਣ ਮੇਖਾਂ ਲਾਈਆਂ, ਬਿਸ਼ਨੋ ਦੇ ਚਰਖੇ ਤੇ। ਬੋਲੀ ਲੰਮੀ ਸੀ, ਸੋਹਣੀ ਹੈ, ਇੱਕ ਦੋ ਵਾਰੀ ਰੀਡ ਕਰੋਗੇ ਫਿਰ ਤੁਹਾਨੂੰ ਵਧੀਆ ਲੱਗੇਗੀ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਨੀ ਮੈਂ ਤੇਰੀ ਸੱਸ ਕੁੱਟਣੀ, ਨੀ ਮੈਂ ਤੇਰੀ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ। ਨੀ ਮੈਂ ਪੇਟੀ ਹੋਵੇ ਲੱਕੜ ਦੀ, ਅਲਮਾਰੀ ਹੋਵੇ ਜੀਨ ਦੀ। ਪੇਟੀ ਹੋਵੇ ਲੱਕੜ ਦੀ, ਅਲਮਾਰੀ ਹੋਵੇ ਜੀਨ ਦੀ। ਮੁੰਡਾ ਹੋਵੇ ਪੜ੍ਹਿਆ, ਸਾਨੂੰ ਲੋੜ ਨੀ ਜ਼ਮੀਨ। ਮੁੰਡਾ ਹੋਵੇ ਪੜ੍ਹਿਆ, ਸਾਨੂੰ ਲੋੜ ਨੀ ਜ਼ਮੀਨ ਦੀ। ਭੈਂਸ ਤਾਂ ਤੇਰੀ ਸੰਗਲ ਤੁੜਾ ਗਈ, ਭੈਂਸ ਤਾਂ ਤੇਰੀ ਸੰਗਲ ਤੁੜਾ ਗਈ, ਕੱਟਾ ਤੁੜਾ ਗਿਆ ਕੀਲਾ। ਦਾੜ੍ਹੀ ਨਾਲ ਮੁੱਛਾਂ ਵਧੀਆਂ, ਜਿਉਂ ਛੱਪੜੀ ਵਿੱਚ ਤੀਲਾ। ਪੇਕਿਆਂ ਨੂੰ ਜਾਵਾਂਗੀ ਕਰ ਮਿੱਤਰਾਂ ਦਾ ਹੀਲਾ, ਪੇਕਿਆਂ ਨੂੰ ਜਾਵਾਂਗੀ ਕਰ ਮਿੱਤਰਾਂ ਹੀਲਾ। ਇਹ ਵੀ ਸੋਹਣੀ ਸੀ ਬੋਲੀ।
ਨੈਕਸਟ ਬੋਲੀ, ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ ਨੀ ਨਜ਼ਰ ਮਾਰ ਕੇ ਵੇਖ ਮੇਲਣੇ, ਨਜ਼ਰ ਮਾਰ ਕੇ ਵੇਖ ਮੇਲਣੇ, ਭਰਿਆ ਪਿਆ ਬਨੇਰਾ ਨੀ ਸਾਰੇ ਪਿੰਡ ਦੇ ਲੋਕੀ ਆ ਗਏ, ਸਾਰੇ ਪਿੰਡ ਦੇ ਲੋਕੀ ਆ ਗਏ, ਕੀ ਬੁੱਢਾ ਕੀ ਠੇਰਾ ਨੀ ਮੇਲਣੇ ਨੱਚ ਲੈ ਨੀ, ਦੇ ਦੇ ਸ਼ੌਂਕ ਦਾ ਗੇੜਾ ਮੇਲਣੇ ਨੱਚ ਲੈ ਨੀ, ਦੇ ਦੇ ਸ਼ੌਂਕ ਦਾ ਗੇੜਾ ਮੇਲਣੇ ਨੱਚ ਲੈ ਨੀ। ਹੋਰਾਂ ਦੇ ਮਾਹੀਏ ਲੰਮੇ ਸਲੰਮੇ, ਹੋਰਾਂ ਦੇ ਮਾਹੀਏ ਲੰਮੇ ਸਲੰਮੇ, ਮੇਰਾ ਮਾਹੀਆ ਮੇਚਦਾ ਨੀ, ਜੀ ਟੀ ਰੋਡ 'ਤੇ ਪਕੌੜੇ ਵੇਚਦਾ ਨੀ, ਜੀ ਟੀ ਰੋਡ 'ਤੇ ਪਕੌੜੇ ਵੇਚਦਾ ਨੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦੇ ਚੱਠੇ ਨੀ, ਚੱਠੇ ਦੇ ਵਿੱਚ ਨੌ ਦਰਵਾਜ਼ੇ, ਚੱਠੇ ਦੇ ਵਿੱਚ ਨੌ ਦਰਵਾਜ਼ੇ, ਨੌ ਦਰਵਾਜ਼ੇ ਇਕੱਠੇ ਨੀ, ਇੱਕ ਦਰਵਾਜ਼ੇ ਚੰਦੋ ਬ੍ਰਾਹਮਣੀ, ਇੱਕ ਦਰਵਾਜ਼ੇ ਚੰਦੋ ਬ੍ਰਾਹਮਣੀ, ਲੱਪ ਲੰਮ ਸੁਰਮਾ ਰੱਖੇ ਨੀ, ਗੱਭਰੂਆਂ ਨੂੰ ਭੱਜ ਗਲ ਨਾਲ ਲਾਉਂਦੀ, ਗੱਭਰੂਆਂ ਨੂੰ ਭੱਜ ਗਲ ਨਾਲ ਲਾਉਂਦੀ, ਬੁੜਿਆਂ ਨੂੰ ਦਿੰਦੀ ਧੱਕੇ ਨੀ, ਇੱਕ ਬੁੜੇ ਦੇ ਉੱਠੀ ਕਚੀਚੀ, ਇੱਕ ਬੁੜੇ ਦੇ ਉੱਠੀ ਕਚੀਚੀ, ਖੜ੍ਹ ਗਿਆ ਟਾਪ 'ਤੇ ਨੱਚੇ ਨੀ, ਇਸ ਟਾਪ ਦਾ ਗਾਰਾ ਕੱਢ ਦਿਓ, ਨੀ ਇਸ ਟਾਪ ਦਾ ਗਾਰਾ ਕੱਢ ਦਿਓ, ਬ ਬਲਦ ਚੜ੍ਹਾ ਕੇ ਚੱਪੇ, ਜਵਾਨੀ ਕੋਈ ਦਿਨ ਦੀ ਫੇਰ ਮਿਲਣਗੇ ਧੱਕੇ, ਜਵਾਨੀ ਕੋਈ ਦਿਨ ਦੀ ਫੇਰ ਮਿਲਣਗੇ ਧੱਕੇ। ਜਾਂ ਫਿਰ ਇਸ ਤਰ੍ਹਾਂ, ਝੂਠ ਨਾ ਬੋਲੀ ਨੀ ਸੂਰਜ ਲੱਗਦਾ ਮੱਥੇ, ਝੂਠ ਨਾ ਬੋਲੀ ਸੂਰਜ ਲੱਗਦਾ ਮੱਥੇ। ਸੋਹਣੀ ਸੀ, ਲੰਮੀਆਂ ਬੋਲੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਤੁਸੀਂ ਦੱਸੋ ਤੁਹਾਨੂੰ ਕਿਹੜੀਆਂ ਸੋਹਣੀਆਂ ਲੱਗਦੀਆਂ, ਸ਼ੋਰਟ ਜਾਂ ਲੌਂਗ? ਆ ਮਾਮੀ ਤੂੰ ਨੱਚ ਮਾਮੀ, ਆ ਮਾਮੀ ਤੂੰ ਨੱਚ ਤੇ ਮੀ, ਦੇ ਦੇ ਸ਼ੌਂਕ ਦਾ ਗੇੜਾ ਨੀ, ਆ ਮਾਮੀ ਤੂੰ ਨੱਚ ਮਾਮੀ। ਜੇ ਤੂੰ ਬਾਹਲੀ ਨਖਰੋ ਨੀ ਤੂੰ ਨੱਚ ਨੱਚ ਪੱਟ ਦੇ ਵਿਹੜਾ, ਜੇ ਤੂੰ ਬਾਹਲੀ ਨਖਰੋ ਨੀ ਤੂੰ ਪੱਟ ਨੱਚ ਨੱਚ ਪੱਟ ਦੇ ਵਿਹੜਾ। ਆ ਦਿਉਰਾ ਆਪਾਂ ਚੱਲੀਏ ਖੇਤ ਨੂੰ, ਆ ਦਿਉਰਾ ਆਪਾਂ ਚੱਲੀਏ ਖੇਤ ਨੂੰ, ਉੱਥੇ ਕਰਾਂਗੇ ਹੌਲਾ, ਖੇਸ ਵਿਛਾ ਲਈ ਵੇ ਲਾ ਲਈ ਮਨ ਦੀਆਂ ਪੋਲਾਂ, ਖੇਸ ਵਿਛਾ ਲਈ ਵੇ ਲਾ ਲਈ ਮਨ ਦੀਆਂ ਪੋਲਾਂ। ਆਵੇ ਯਾਰਾ ਜਾਵੇ ਯਾਰਾ, ਆਵੇ ਯਾਰਾ ਜਾਵੇ ਯਾਰਾ, ਤੇਰੀਆਂ ਉਡੀਕਾਂ ਬੜੀਆਂ ਵੇ, ਜਿਸ ਦਿਨ ਤੇਰੀ ਦੀਦ ਨਾ ਹੋਵੇ, ਜਿਸ ਦਿਨ ਤੇਰੀ ਦੀਦ ਨਾ ਹੋਵੇ, ਅੱਖੀਆਂ ਉਡੀਕਣ ਖੜੀਆਂ ਵੇ, ਤੂੰ ਤਾਂ ਮੇਰਾ ਤੇਰੀ ਹੋ ਗਈ, ਤੂੰ ਮੇਰਾ ਮੈਂ ਤੇਰੀ ਹੋ ਗਈ, ਅੱਖੀਆਂ ਜਦ ਦੀਆਂ ਲੜਾਈਆਂ ਅੱਧੀ ਰਾਤ ਗਈ, ਹੁਣ ਤਾਂ ਛੱਡ ਦੇ ਅੜੀਆਂ ਅੱਧੀ ਰਾਤ ਗਈ, ਹੁਣ ਤਾਂ ਛੱਡ ਦੇ ਅੜੀਆਂ ਅੱਧੀ ਰਾਤ ਗਈ।
ਦਿਲ ਤੇਰਾ ਜਿੱਤਣਾ ਸੀ ਮੁੰਡਿਆ ਸ਼ੌਕੀਨਾ, ਦਿਲ ਤੇਰਾ ਜਿੱਤਣਾ ਸੀ ਮੁੰਡਿਆ ਸ਼ੌਕੀਨਾ, ਪਰ ਮੈਂ ਆਪਣਾ ਸਭ ਕੁਝ ਹਾਰ ਗਈ ਵੇ। ਕੁੜੀ ਪੱਗ ਦੇ ਪੇਚ ਉੱਤੇ, ਕੁੜੀ ਪੱਗ ਦੇ ਪੇਚ ਉੱਤੇ ਮਰ ਗਈ ਵੇ, ਮਰ ਗਈ, ਕੁੜੀ ਪੱਗ ਦੇ ਪੇਚ ਉੱਤੇ ਮਰ ਗਈ ਵੇ, ਮਰ ਗਈ ਵੇ। ਆ ਦਿਉਰਾ ਪਹਾੜੀ ਵੱਡੀਏ, ਆ ਦਿਉਰਾ ਪਹਾੜੀ ਵੱਡੀਏ, ਲਾ ਪਾਸੇ ਨਾਲ ਪਾਸਾ ਵੇ। ਚੜ੍ਹ ਗਿਆ ਭਾਬੋ ਦਾ ਫਿਰਦਾ ਦਿਓਰ ਨਿਰਾਸਾ, ਚੜ੍ਹ ਗਿਆ ਭਾਬੋ ਦਾ ਫਿਰਦਾ ਦਿਓਰ ਨਿਰਾਸਾ। ਯਾਰ ਮੇਰੇ ਨੇ ਭੇਜੀ ਸ਼ਰੀਰੀ, ਯਾਰ ਮੇਰੇ ਨੇ ਭੇਜੀ ਸ਼ਰੀਰੀ, ਕਾਗਜ਼ 'ਤੇ ਕਸਤੂਰੀ। ਜੇ ਖੋਲ੍ਹਾਂ ਤਾਂ ਖੁਸ਼ਕ ਬਥੇਰੀ, ਜੇ ਖੋਲ੍ਹਾਂ ਤੇ ਖੁਸ਼ਕ ਬਥੇਰੀ, ਜੇ ਤੋਲਾਂ ਤੇ ਪੂਰੀ ਵੇ। ਪਾਣੀ ਦੇ ਵਿੱਚ ਵਗਣ ਬੇੜੀਆਂ, ਪਾਣੀ ਦੇ ਵਿੱਚ ਵਗਣ ਬੇੜੀਆਂ, ਲੰਘਣਾ ਪਊ ਜ਼ਰੂਰੀ ਵੇ। ਆਸ਼ਿਕ ਤੂੰ ਬਣ ਗਿਆ, ਕੀ ਪਾ ਦੇਵਾਂ ਪੂਰੀ ਵੇ। ਆਸ਼ਿਕ ਤੂੰ ਬਣ ਗਿਆ, ਕੀ ਪਾ ਦੇਵਾਂ ਪੂਰੀ ਵੇ। ਆਸ਼ਿਕ ਤੂੰ ਬਣ ਗਿਆ। ਸੁਣ ਨੀ ਕੁੜੀਏ, ਸੁਣ ਨੀ ਕੁੜੀਏ, ਸੁਣ ਨੀ ਚਿੜੀਏ, ਨੀ ਤੇਰਾ ਪੁੰਨਿਆਂ ਤੋਂ ਰੂਪ ਸਵਾਇਆ। ਵਿੱਚ ਸਖੀਆਂ ਦੇ ਪੈਲਾਂ ਪਾਵੇਂ, ਵਿੱਚ ਸਖੀਆਂ ਦੇ ਪੈਲਾਂ ਪਾਵੇਂ, ਤੈਨੂੰ ਨੱਚਣਾ ਕਿਹਨੇ ਸਿਖਾਇਆ? ਨੀ ਤੂੰ ਹੱਸਦੀ ਦਿਲ ਰਾਜੀ ਮੇਰਾ, ਤੂੰ ਹੱਸਦੀ ਦਿਲ ਰਾਜੀ ਮੇਰਾ, ਜਿਉਂ ਬਿਰਛਾਂ ਦੀ ਛਾਇਆ। ਨੀ ਨੱਚ ਨੱਚ ਕੇ ਤੂੰ ਹੋ ਗਈ ਦੂਰੀ, ਨੱਚ ਨੱਚ ਕੇ ਤੂੰ ਹੋ ਗਈ ਦੂਰੀ, ਭਾਗ ਗਿੱਧੇ ਨੂੰ ਲਾਇਆ। ਪਰੀਏ ਰੂਪ ਦੀਏ, ਤੈਨੂੰ ਰੱਬ ਨੇ ਆਪ ਬਣਾਇਆ। ਪਰੀਏ ਰੂਪ ਦੀਏ, ਤੈਨੂੰ ਰੱਬ ਨੇ ਆਪ ਬਣਾਇਆ। ਪਰੀਏ ਰੂਪ ਦੀਏ। ਸੱਤ ਰੰਗੀ ਬੋਸਕੀ ਦਾ ਸੂਟ ਸਮਾ ਦੇ, ਸੱਤ ਰੰਗੀ ਬੋਸਕੀ ਦਾ ਸੂਟ ਸਮਾ ਦੇ, ਸੂਟ ਸਵਾ ਦੇ ਮੋਰ ਘੁੱਗੀਆਂ ਪਵਾ ਦੇ। ਰੁੱਤ ਗਿੱਧਿਆਂ ਦੀ ਆਈ ਮੁੰਡਿਆ, ਬੋਰ ਝਾਂਜਰਾਂ ਦੇ ਪਾਉਂਦੇ ਨੇ ਦੁਹਾਈ ਮੁੰਡਿਆ, ਬੋਰ ਝਾਂਜਰਾਂ ਦੇ ਪਾਉਂਦੇ ਨੇ ਦੁਹਾਈ ਮੁੰਡਿਆ। ਕਾਲਿਆ ਹਿਰਨਾ, ਕਾਲਿਆ ਹਿਰਨਾ, ਰੋਈਏ ਫਿਰਨਾ, ਤੇਰੇ ਪੈਰੀਂ ਝਾਂਜਰਾਂ ਪਾਈਆਂ, ਸਿੰਘਾਂ ਤੇਰਾਂ 'ਤੇ ਕੀ ਕੁਛ ਲਿਖਿਆ ਵੇ। ਤਿੱਤਰ ਤੇ ਮੁਰਗਈਆਂ ਚੱਬਣ ਨੂੰ ਤਾਂ ਤੇਰੇ ਮੋਠ ਬਾਜਰਾ, ਪਹਿਨਣ ਨੂੰ ਮੁਲਗਈਆਂ ਮੁਗਲਈਆਂ ਵੇ। ਅੱਗੇ ਤਾਂ ਟੱਪਦਾ ਨੌ ਨੌ ਕੋਠੇ, ਅੱਗੇ ਤਾਂ ਟੱਪਦਾ ਨੌ ਨੌ ਕੋਠੇ, ਹੁਣ ਨੀ ਟੱਪਦਾ ਖਾਈਆਂ ਵੇ। ਖਾਈ ਟੱਪਦੇ ਵੱਜਿਆ ਕੰਡਾ, ਖਾਈ ਟੱਪਦਿਆਂ ਵੱਜਦਾ ਵੱਜਿਆ ਕੰਡਾ, ਦੇਵੇ ਰਾਮ ਦੁਹਾਈ ਵੇ। ਮਾਸ ਮਾਸ ਤੇਰਾ ਕੁੱਤਿਆਂ ਖਾਧਾ, ਮਾਸ ਮਾਸ ਤੇਰਾ ਕੁੱਤਿਆਂ ਖਾਧਾ, ਹੱਡੀਆਂ ਰੇਤ ਰਲਾਇਆ ਵੇ। ਜਿਉਣੇ ਮੋੜ ਦੀਆਂ ਸੱਤ ਰੰਗੀਆਂ ਪਰਜਾਈਆਂ, ਜਿਉਣੇ ਮੋੜ ਦੀਆਂ ਸੱਤ ਰੰਗੀਆਂ ਪਰਜਾਈਆਂ।
ਮੇਲਣ ਤਾਂ ਮੁੰਡਿਆ ਉੱਡਣ ਪਟੋਲਾ, ਮੇਲਣ ਤਾਂ ਮੁੰਡਿਆ ਉੱਡਣ ਖਟੋਲਾ, ਵਿੱਚ ਗਿੱਧੇ ਦੇ ਨੱਚਦੀ ਵੇ ਜੋੜ ਜੋੜ ਕੇ ਪਾਉਂਦੀ ਬੋਲੀਆਂ, ਜੋੜ ਜੋੜ ਕੇ ਪਾਉਂਦੀ ਬੋਲੀਆਂ, ਤੋਤੇ ਟੁੱਟ ਤੋਂ ਨੱਚਦੀ, ਤੋ ਤੋੜਾ ਟੁੱਟੇ ਤੋਂ ਨੱਚਦੀ ਵੇ ਪੈਰਾਂ ਦੇ ਵਿੱਚ ਪਾਈਆਂ ਝਾਂਜਰਾਂ, ਪੈਰਾਂ ਦੇ ਵਿੱਚ ਪਾਈਆਂ ਝਾਂਜਰਾਂ, ਮੁੱਖ ਚੁੰਨੀ ਨਾਲ ਢੱਕਦੀ, ਸੂਟ ਤਾਂ ਇਹਦਾ ਡੀ ਚੈਨਾਂ ਦਾ, ਸੂਟ ਤਾਂ ਇਹਦਾ ਡੀ ਚੈਨਾਂ ਤੇ ਹਿੱਕ 'ਤੇ ਅੰਗੀਆਂ ਰੱਖਦੀ ਵੇ ਤਿੰਨ ਵਾਰੀ ਮੈਂ ਪਿੰਡ ਪੁੱਛ ਲਿਆ, ਤਿੰਨ ਵਾਰੀ ਮੈਂ ਪਿੰਡ ਪੁੱਛ ਲਿਆ, ਤੂੰ ਨਾ ਜ਼ੁਬਾਨੋਂ ਦੱਸਦੀ ਨੀ ਤੇਰੇ ਮਾਰੇ ਚਾਹ ਮੈਂ ਧਰ ਲਈ, ਅੰਗ ਅੱਗ ਚੰਦਰੀ ਦੀ ਨਾ ਮੱਚਦੀ ਵੇ ਆਸ਼ਿਕ ਦੀ ਨਜ਼ਰ ਬੁਰੀ, ਤੂੰ ਨੀ ਖਸਮ ਦੇ ਵੱਸਦੀ, ਆਸ਼ਿਕ ਦੀ ਨਜ਼ਰ ਬੁਰੀ, ਤੂੰ ਨੀ ਖਸਮ ਦੇ ਵੱਸਦੀ। ਐਲੀ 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 ਹੜਿੱਪਾ ਹਾਏ, ਹੜਿੱਪਾ ਹਾਏ, ਆਦ ਕੱਢ ਕੇ ਰਸ ਕਤਾ ਭਰ ਲੈਂਦੇ ਹਨ, ਆਦ ਕੱਢ ਕੇ ਰਸ ਕਤਾ ਭਰ ਲੈਂਦੇ ਹਨ। ਵੇ ਪੀ ਕੇ ਵੇ ਪੀ ਕੇ ਪਊਆ ਆ ਗਿਆ ਗਿੱਧੇ ਵਿੱਚ, ਵੇ ਪੀ ਕੇ ਪਊਆ ਆ ਗਿਆ ਗਿੱਧੇ ਵਿੱਚ, ਦਿੰਦਾ ਫਿਰਦਾ ਗੇੜਾ ਵੇ ਪਾਸੇ ਹੋ ਕੇ ਸੁਣ ਲੈ ਬੋਲੀਆਂ, ਪਾਸੇ ਹੋ ਕੇ ਸੁਣ ਲੈ ਬੋਲੀਆਂ, ਹੁਣ ਨਾ ਹੋਈਂ ਨੇੜੇ ਵੇ ਵਿੱਚ ਗਿੱਧੇ ਦੇ ਹੱਥ ਜੇ ਲੱਗੇ, ਵਿੱਚ ਗਿੱਧੇ ਦੇ ਹੱਥ ਜੇ ਲੱਗੇ, ਵੀਰ ਦੇਖਦੇ ਮੇਰੇ ਵੇ ਚੱਕ ਕੇ ਸੋਟੀਆਂ ਫੜ ਕੇ ਬਾਹਾਂ, ਟੁਕੜੇ ਕਰਨਗੇ ਤੇਰੇ। ਮੈਂ ਤਾਂ ਮੁੰਡਿਆ ਸੁਣ ਕੇ ਸੱਚੀਆਂ ਜਾ ਬੈਠਾ ਸੀ ਡੇਰੇ, ਘਰ ਦੀ ਨਾਰ ਬਿਨਾਂ ਕੋਈ ਨਾ ਲਾਉਂਦਾ ਨੇੜੇ, ਘਰ ਦੀ ਨਾਰ ਬਿਨਾਂ ਕੋਈ ਨਾ ਲਾਉਂਦਾ ਨੇੜੇ। ਦਿਲ ਮੇਰੇ ਨੂੰ ਡੋਬ ਨਾ ਪੈਂਦੇ, ਵੱਢ ਵੱਢ ਖਾਣ ਜੁਦਾਈਆਂ, ਮਾਹੀ ਨਾ ਆਇਆ ਲਿਖ ਲਿਖ ਚਿੱਠੀਆਂ ਪਾਈਆਂ, ਮਾਹੀ ਨਾ ਆਇਆ ਲਿਖ ਲਿਖ ਚਿੱਠੀਆਂ ਪਾਈਆਂ। ਬੋਲੀ ਪਾਵਾਂ ਰੂਹ ਖੁਸ਼ ਕਰਦਿਆਂ, ਬੋਲੀ ਪਾਵਾਂ ਰੂਹ ਖੁਸ਼ ਕਰਦਿਆਂ, ਕਹਿ ਦਿਆਂ ਬਾਤ ਕਰਾਂਗੀ, ਤੂੰਬੇ ਤੇ ਢੋਲਕ ਨੇ ਪੂਰਤ ਗਿੱਧੇ ਦੀ ਸਾਰੀ। ਬੋਲੀ ਉਹ ਪਾਊ ਜਿਹੜੀ ਘਿਓ ਦੀ ਮਾਂਗਣ ਤਾਰੀ। ਪਿੰਡ ਕੱਟੂ ਨਊ ਭਗਤੋਂ ਮੇਰਾ ਬਣਿਆ ਖੂਬ ਲਿਖਾਰੀ, ਫੁੱਲ ਬਘਿਆੜੀ ਦੇ ਮੋਚਿਆਂ ਦੀ ਸਰਦਾਰੀ, ਫੁੱਲ ਬਘਿਆੜੀ ਦੀ ਮੋਚਿਆਂ ਦੀ ਸਰਦਾਰੀ। ਆਇਆ ਸਾਉਣ ਮਹੀਨਾ ਪਿਆਰਾ, ਆਇਆ ਸਾਉਣ ਮਹੀਨਾ ਪਿਆਰਾ, ਘਟਾ ਕਾਲੀਆਂ ਛਾਈਆਂ ਵੇ ਰਲ ਮਿਲ ਸਈਆਂ ਪਾਵਣ ਗਿੱਧੇ, ਰਲ ਮਿਲ ਸਈਆਂ ਪਾਵਣ ਗਿੱਧੇ, ਪੀਂਘਾਂ ਪਿੱਪਲੀ ਪਾਈਆਂ ਵੇ ਮੋਰ ਪਪੀਹੇ ਕੋਇਲ ਕੂਕਣ, ਮੋਰ ਪਪੀਹੇ ਕੋਇਲ ਕੂਕਣ, ਯਾਦਾਂ ਤੇਰੀਆਂ ਆਈਆਂ, ਤੂੰ ਟਕਿਆਂ ਦੀ ਲੋਭੀ ਹੋ ਗਿਆ, ਕਦਰਾਂ ਸਭ ਭੁਲਾਈਆਂ, ਤੂੰ ਟਕਿਆਂ ਦਾ ਲੋਭੀ ਹੋ ਗਿਆ, ਕਦਰਾਂ ਸਭ ਭੁਲਾਈਆਂ, ਤੂੰ ਟਕਿਆਂ ਦਾ ਲੋਭੀ ਹੋ ਗਿਆ।
ਬਹਿ ਕੇ ਸੁਣਨਗੀਆਂ ਇੰਦਰ ਲੋਕ ਦੀਆਂ ਪਰੀਆਂ, ਬਹਿ ਕੇ ਸੁਣਨਗੀਆਂ ਇੰਦਰ ਲੋਕ ਦੀਆਂ ਪਰੀਆਂ। ਟੋਟੇ ਜੋੜੇ ਕਈ ਲੋਟ ਦੇ, ਕਈ ਲੋਟ ਦੀਆਂ ਲੜੀਆਂ, ਵੇਲ ਧਰਮ ਦੀਆਂ ਵਿੱਚ ਦਰਗਾਹ ਦੇ ਹਰੀਆਂ, ਵੇਲ ਧਰਮ ਦੀਆਂ ਵਿੱਚ ਦਰਗਾਹੇ ਦੇ ਹਰੀਆਂ। ਰੇਤੀ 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 ਬੋਲੀਆਂ ਮੈਂ ਬੀਜੀਆਂ, ਬੋਲੀਆਂ ਮੈਂ ਬੀਜੀਆਂ ਇੱਕ ਲੱਖ ਤੇ ਸਵਾ ਸੌ ਸੇਤੀ। ਤਿੰਨ ਦਾ ਉਹਨੇ ਪਾਣੀ ਲਾਇਆ, ਤਿੰਨ ਦਾ ਉਹਨੇ ਪਾਣੀ ਲਾਇਆ, ਰੰਬਿਆਂ ਨਾਲ ਗਡਾਈਆਂ, ਦਾਤੀ ਲੈ ਕੇ ਵੱਢਣ ਬਹਿ ਗਏ, ਦਾਤੀ ਲੈ ਕੇ ਵੱਢਣ ਬਹਿ ਗਏ, ਖੇਤ ਮੰਡਲੀਆਂ ਲਾਈਆਂ। ਵੇ ਮਿੰਨੀ ਮਿੰਨੀ ਵਗੇ ਹਨੇਰੀ, ਫੜ ਲੈ ਤੰਗਲੀ ਨਾਲ ਉਡਾਰੀਆਂ, ਚੰਗੀਆਂ ਚੰਗੀਆਂ ਮੂਹਰੇ ਲਾਈਆਂ, ਮੰਦੀਆਂ ਮਗਰ ਹਟਾਈਆਂ, ਕਿਹੜਾ ਜਿੱਤ ਲੂਗਾ ਬਿਪਤਾ ਨਾਲ ਬਣਾਈਆਂ, ਕਿਹੜਾ ਜਿੱਤ ਲੂਗਾ ਬਿਪਤਾ ਨਾਲ ਬਣਾਈਆਂ, ਕਿਹੜਾ ਜਿੱਤ ਲੂਗਾ। ਸਾਉਣ ਮਹੀਨਾ ਚੜ੍ਹ ਗਿਆ ਸਖੀਓ, ਸਾਉਣ ਮਹੀਨਾ ਚੜ੍ਹ ਗਿਆ ਸਖੀਓ, ਰੁੱਤ ਤੀਆਂ ਦੀ ਆਈ। ਨੀ ਗੱਡੀ ਜੋੜ ਕੇ ਲੈਣ ਜੋ ਜਾਂਦੇ, ਗੱਡੀ ਜੋੜ ਕੇ ਲੈਣ ਜੋ ਜਾਂਦੇ, ਭੈਣਾਂ ਨੂੰ ਜੋ ਭਾਈ। ਵੇ ਨੱਚਣ ਕੁੱਦਣ ਮਾਰਨ ਤਾੜੀ, ਨੱਚਣ ਕੁੱਦਣ ਮਾਰਨ ਤਾੜੀ, ਰੰਗਲੀ ਮਹਿੰਦੀ ਲਾਈ। ਬਿਜਲੀ ਵਾਂਗੂ ਦੂਰੋਂ ਚਮਕੇ, ਬਿਜਲੀ ਵਾਂਗੂ ਦੂਰੋਂ ਚਮਕੇ, ਨੱਥ ਵਿੱਚ ਮਛਲੀ ਪਾਈ। ਨੀ ਆਉਂਦੇ ਜਾਂਦੇ ਨੂੰ ਮੋਹ ਲਹਿਰਾਈ, ਆਉਂਦੇ ਜਾਂਦੇ ਨੂੰ ਮੋਹ ਲਹਿਰਾਈ, ਰਚਨਾ ਖੂਬ ਰਚਾਈ। ਤੀਆਂ ਦੇਖਣ ਨੂੰ ਸਹੁਰੇ ਜਾਣ ਜਵਾਈ, ਤੀਆਂ ਵੇਖਣ ਨੂੰ ਸਹੁਰੇ ਜਾਣ ਜਵਾਈ, ਤੀਆਂ ਦੇਖਣ ਨੂੰ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਸੈਣਾ ਸੈਣੇ ਦੇ ਪਿੰਡ ਵਿੱਚ ਪੈਂਦਾ ਗਿੱਧਾ, ਕੀ ਗਿੱਧੇ ਦੇ ਕਹਿਣੇ। ਕੱਲ੍ਹ ਨੂੰ ਆਪਾਂ ਵਿਛੜ ਜਾਵਾਂਗੇ, ਫੇਰ ਕਦ ਰਲ ਕੇ ਬਹਿਣਾ। ਭੁੱਲ ਜਾ ਲੱਗੀਆਂ ਨੂੰ, ਮੰਨ ਲੈ ਭੌਰ ਦਾ ਕਹਿਣਾ, ਭੁੱਲ ਜਾ ਲੱਗੀਆਂ ਨੂੰ, ਮੰਨ ਲੈ ਭੌਰ ਦਾ ਕਹਿਣਾ, ਭੁੱਲ ਜਾ ਲੱਗੀਆਂ ਨੂੰ। ਸਾਉਣ ਮਹੀਨੇ ਆਇਆ ਬੱਦਲ, ਸਾਉਣ ਮਹੀਨੇ ਆਇਆ ਬੱਦਲ, ਰਿਮ ਝਿਮ ਬਰਸੇ ਪਾਣੀ। ਬਣ ਕੇ ਪਟੋਲੇ ਆਈਆਂ ਗਿੱਧੇ ਵਿੱਚ ਕੁੜੀਆਂ ਦੀ ਇੱਕ ਟਾਹਣੀ। ਲੰਬੜਦਾਰਾਂ ਦੀ ਬਚਨੀ ਕੁੜੀਓ ਹੈ ਗਿੱਧਿਆਂ ਦੀ ਰਾਣੀ। ਹੱਸ ਕੇ ਮਾਣ ਲਵੋ ਦੋ ਦਿਨ ਦੀ ਜ਼ਿੰਦਗਾਨੀ, ਹੱਸ ਕੇ ਮਾਣ ਲਵੋ ਦੋ ਦਿਨ ਦੀ ਜ਼ਿੰਦਗਾਨੀ। ਬਹੁਤ ਸੋਹਣੀ ਬੋਲੀ ਸੀ। ਇਕੱਠੀਆਂ ਹੋ ਕੁੜੀਆਂ ਆਈਆਂ ਗਿੱਧੇ ਵਿੱਚ, ਇਕੱਠੀਆਂ ਹੋ ਕੁੜੀਆਂ ਆਈਆਂ ਗਿੱਧੇ ਵਿੱਚ, ਗਿਣਤੀ ਦੀਆਂ ਪੂਰੀਆਂ ਚਾਲੀ। ਨੀ ਚੰਦ ਗੁਰ ਸਤਿਗੁਰੂ ਸ਼ਾਮੋ ਬਿਸ਼ਨੀ, ਚੰਦ ਗੁਰ ਸਤਿਗੁਰ ਸ਼ਾਮੋ ਬਿਸ਼ਨੀ, ਸਭ ਦੇ ਵਰਦੀਆਂ ਕਾਲੀਆਂ। ਨੀ ਸਭ ਤੋਂ ਸੋਹਣੀ ਨੱਚੈ ਰਾਣੀ, ਸਭ ਤੋਂ ਸੋਹਣਾ ਨੱਚੇ ਰਾਣੀ, ਮੁਖ 'ਤੇ ਗਿੱਠ ਗਿੱਠ ਲਾਲੀ। ਗਿੱਧਾ ਪਾਓ ਕੁੜੀਓ, ਹੀਰ ਆ ਗਈ ਸਿਆਲਾਂ ਵਾਲੀ। ਗਿੱਧਾ ਪਾਓ ਕੁੜੀਓ, ਹੀਰ ਆ ਗਈ ਸਿਆਲਾਂ ਵਾਲੀ, ਗਿੱਧਾ ਪਾਓ ਕੁੜੀਓ।
ਤੁਸੀਂ ਦੱਸੋ ਇਹਨਾਂ ਸਾਰੀਆਂ ਬੋਲੀਆਂ ਵਿੱਚੋਂ ਤੁਹਾਨੂੰ ਕਿਹੜੀ ਬੋਲੀ ਵਧੀਆ ਲੱਗੀ, ਅਤੇ ਕੁਛ ਬੋਲਣ ਵਿੱਚ ਹੋ ਜਾਂਦੀ ਊਚ ਨੀਚ, ਅਤੇ ਉਹਨੂੰ ਤੁਸੀਂ ਮਾੜਾ ਜਿਹਾ ਐਕਸੈਪਟ ਕਰਿਆ ਕਰੋ। ਅਤੇ ਤੁਸੀਂ ਇਹ ਬੋਲੀਆਂ ਲਿਖ ਵੀ ਸਕਦੇ ਹੋ ਕਾਪੀ 'ਤੇ। ਅਤੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਮੈਂ ਤੁਹਾਡੇ ਲਈ ਹੋਰ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੀ।